ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰਾਜ ਸਿੰਘ ਹੋਣਾ ਕੋਲ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਵੀਰ ਹੋਣਾ ਦਾ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ ਤੇ ਰੂਟੀਨ ਦੇ ਵਿੱਚ ਆਉਂਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਧਗਾਣਾ ਪਿੰਡ ਬਿਲਕੁਲ ਲੱਗ ਗਿਆ ਦੋਸਤੋ, ਸ਼ਹੀਦ ਧਗਾਣਾ ਪਿੰਡ, ਇਹ ਥੋੜੀ ਥੋੜੀ ਦੂਰੀ ਤੇ ਆ ਤੇ ਖਾਸ ਵਿਜ਼ਿਟ ਤੁਸੀਂ ਘਰਿਆਲੇ ਪਿੰਡ ਕਰਨੀ ਆ। ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਦੋਸਤੋ 7 ਕੁ ਨਗ ਦਿਖਾਵਾਂਗੇ, 6 ਵਹਿੜਾਂ, ਇੱਕ ਝੋਟੀ ਦਿਖਾਵਾਂਗੇ, ਠੀਕ ਆ ਜੀ। ਆਲਮੋਸਟ ਜਿੰਨੇ ਪਸ਼ੂ ਦਿਖਾਉਣੇ ਆ ਦੋਸਤੋ ਸਾਰੇ ਸੂਏ ਸਵਾਏ ਆ। ਕਿੰਨੇ ਕਿੰਨੇ ਦਿਨਾਂ ਦੇ ਸੂਏ ਆ, ਕੀ ਰੇਟ ਭਾਅ ਪੜਤਾ, ਕੀ ਥੱਲੇ ਮਿਲਕ, ਕੀ ਬੌਲਾ ਥੱਲੇ ਹਾਜ਼ਰ ਆ ਦੋਸਤੋ ਇਹਨਾਂ ਪਸ਼ੂਆਂ ਦੇ, ਕਿਹੋ ਜਿਹੀ ਚਵਾਈ ਲੱਗੀ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਜਗਰਾਜ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਦੋਸਤੋ 28 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਮਾਰਨਿੰਗ 29 ਦਸੰਬਰ ਨੂੰ ਸਵੇਰ 6 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਆਓ ਚੱਲਦੇ ਹਾਂ ਵੀਰ ਜਗਰਾਜ ਕੋਲ, ਪੁੱਛਦੇ ਹਾਂ ਕੀ ਡਿਟੇਲ ਨੇ। ਸਭ ਤੋਂ ਪਹਿਲਾਂ ਵੀਰ ਜਗਰਾਜ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ ਵੀਰ?
ਬਹੁਤ ਵਧੀਆ, ਠੀਕ ਠਾਕ ਵੀਰੇ।
ਵਧੀਆ ਜੀ, ਵਧੀਆ।
ਠੀਕ ਹੈ ਜਗਰਾਜ, ਚੱਲੀ ਜਾਂਦਾ ਵਧੀਆ ਪਸ਼ੂ ਵਪਾਰ ਦਾ ਕੰਮ?
ਵਧੀਆ ਵਧੀਆ ਚੱਲਦਾ ਕੰਮ।
ਠੀਕ ਆ, ਤੇ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ ਹੀ ਪਸ਼ੂ?
ਹਾਂ, ਰੂਟੀਨ 'ਚ ਆਉਂਦੇ ਰਹਿੰਦੇ ਆਪਣੇ ਕੋਲ।
ਠੀਕ ਆ ਜੀ। ਤੇ ਅੱਜ ਜਿੱਦਾਂ ਆਪਾਂ ਦੱਸਦਾ 6 ਵਹਿੜਾਂ ਤੇ ਇੱਕ ਝੋਟੀ ਆਪਣੇ ਕੋਲ, ਤੇ ਪਸ਼ੂ ਸਾਰੇ ਬਿਲਕੁਲ ਤਾਜ਼ੇ ਸੂਏ ਸਵਾਏ ਆ?
ਹਾਂਜੀ ਹਾਂਜੀ। ਤਾਜ਼ੇ ਤਾਜ਼ੇ ਸਾਰੇ, ਕੋਈ ਦੋ ਦੋ ਚੌਂ ਚੌਂ ਦਿਨਾਂ ਦੇ।
ਠੀਕ ਹੈ ਜੀ। ਤੇ ਬਾਕੀ ਚਵਾ ਪਸਮਾ ਦੇ ਕਿੱਦਾਂ, ਜੇਕਰ ਕੋਈ ਭੈਣ ਭਰਾ ਸੱਜਣ ਆਪਣਾ ਆਨਲਾਈਨ?
ਮੈਂ ਨਾ ਚਵਾ ਪਸਮਾ ਦੀ ਗਰੰਟੀ ਹੋਊ, ਭੂਰ ਛੱਟੇ ਦੀ, ਥਣ ਵੱਧ ਘੱਟ ਦੀ ਗਰੰਟੀ ਹੋਊ।
ਠੀਕ ਹੈ ਜੀ, ਠੀਕ ਆ। ਤੇ ਆਜੋ ਕਰੀਏ ਸ਼ੁਰੂਆਤ, ਕਿਹੜੇ ਬੰਨੇ ਕਰਦੇ ਆ? ਇੱਥੋਂ ਝੋਟੀ ਤੋਂ ਠੀਕ ਆ।
ਇਧਰੋਂ ਝੋਟੀ ਤੋਂ ਕਰ ਲਈਏ।
ਜਗਰਾਜ, ਕੀ ਡਿਟੇਲ ਹੈ ਇਸ ਝੋਟੀ ਦੀ?
ਝੋਟੀ ਸੂਈ ਨੂੰ ਹੋ ਗਿਆ 12-13 ਦਿਨ ਇਹਨੂੰ। ਦੁੱਧ ਹੋਊ 13-14 ਕਿਲੋ ਥੱਲੇ। ਬਾਕੀ ਕੋਈ ਭੂਰ ਨਾ ਛੱਟਾ ਨਾ ਹੋਊ, ਥਣ ਵੱਧ ਘੱਟ ਨਾ ਹੋਊਗਾ।
ਠੀਕ ਹੈ ਜੀ। ਅੱਛਾ, ਸੂਆ ਕਿੰਨਵਾਂ, ਦੂਜਾ ਤੀਜਾ?
ਸੂਆ ਦੂਜਾ।
ਦੂਜਾ। ਦਿਨ ਕਿੰਨੇ ਦੱਸਦੇ ਆ?
ਇਹ ਹੋ ਗਿਆ 12-13 ਦਿਨ ਸੂਈ ਨੂੰ।
12-13 ਦਿਨ। ਦੁੱਧ ਵੀ ਇੰਨਾ ਹੀ ਆ ਥੱਲੇ?
ਹਾਂਜੀ, ਦੁੱਧ 13-14 ਕਿਲੋ ਹੋਊਗਾ।
13-14,
13 ਕਿਲੋ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੈ, ਦੁੱਧ ਹੋਊ 14 ਹੀ।
13 ਕਿਲੋ।
ਆਪਦੀ ਦੋ ਟਾਈਮ ਚਾਰ ਟਾਈਮ ਚੋ ਕੇ ਕੋਈ ਲੈ ਜੇ।
ਠੀਕ ਹੈ ਜੀ।
ਮਗਰੇ ਤੇ ਕੱਟਾ।
ਲਓ ਜੀ, ਮਗਰ ਮੇਲ ਕਾਫ ਆ ਦੋਸਤੋ, ਮਗਰ ਕੱਟਾ ਹੈ। ਤੇ 13, ਵੈਸੇ 14 ਕਿਲੋ, ਪਰ 13 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਸੋ ਚਵਾ ਪਸਮਾ ਮੋਸਟਲੀ ਆਪਾਂ ਦੋਸਤੋ ਇੱਕ ਗੱਲ ਕਹਿ ਦਿੰਦੇ ਆ ਵੀ ਥਣ ਭਾਂਡਾ ਵੇਖ ਕੇ ਪਤਾ ਲੱਗ ਜਾਊਗਾ ਵੀਰਾਂ ਨੂੰ, ਚਵਾ ਪਸਮਾ ਜਿਹੜਾ ਚੰਗਾ ਹੀ ਹੋਊਗਾ। ਤੇ ਵੈਸੇ ਚਵਾਈ 'ਚ ਵੀ ਜਗਰਾਜ ਭਾਈ ਤੁਸੀਂ ਵੀ ਦੱਸ ਦਿਓ, ਹੈ ਪੋਲੀ ਆ ਬਿਲਕੁਲ?
ਚਵਾਈ ਚੂਈ ਬਹੁਤ ਸੋਹਣੀ ਚਵਾਈ, ਪੋਲੀ ਭਾਵੇਂ ਛੋਟਾ ਜਵਾਕ ਭਾਦੇ ਚੋਰੂ ਐ ਰੂ ਵਰਗੀ ਚਵਾਈ।
ਠੀਕ ਹੈ ਜੀ। ਸੋ ਆਹ ਫੇਸ ਕੁਆਲਿਟੀ ਆ ਦੋਸਤੋ, ਬੇਲ ਬੂਲ ਚੰਗੀ ਸਪੈਸ਼ਲ ਆ, ਲੰਬਾਈ ਵੀ ਆਪਾਂ ਕਹਿ ਦਿੰਦੇ ਆ ਦੋਸਤੋ ਰੇਲ ਗੱਡੀ ਦੇ ਡੱਬੇ ਜਿੰਨਾ ਜਿਹੜਾ ਦੋਸਤੋ ਲੰਬਾਈ ਇਸ ਝੋਟੀ ਦੀ ਆ। ਬਾਕੀ ਖੋਲ ਕੇ ਇੱਕ ਵਾਰੀ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ। ਤੇ ਚੰਗੀ ਚੌੜੀ ਆ ਪਿੱਠ ਪੁੜੇ ਦੀ, ਰਾਜੀ ਨਿੱਗਰ। ਸੋ ਆਹ ਦੇਖੋ ਜੀ, ਆਹ ਕਰੋ ਚੈੱਕ। ਸੋ ਚੌਰਸ ਲੇਵਾ ਦੋਸਤੋ, ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਵਿਖਾਲਾ ਬਿਲਕੁਲ ਤੁਹਾਡੇ ਸਾਹਮਣੇ ਆ। ਥਣ ਵੀ ਰੁੱਗ ਰੁੱਗ ਥਣ ਆ ਦੋਸਤੋ, ਠੀਕ ਆ ਜੀ। ਤੇ ਚੰਗੀ ਚੌੜੀ ਪਿੱਠ ਪੁੜੇ ਤੋਂ ਆ, ਚੰਗੀ ਝੋਟੀ ਆ। ਜਿੰਨੀ ਕਹਿ ਲਓ ਦੋਸਤੋ, ਜਿੰਨੀ ਸਲਾਹੁਤ ਕਰ ਲਓ ਉਨੀ ਥੋੜੀ ਆ ਚੰਗੇ ਪਸ਼ੂ ਦੀ। ਤੇ ਬਾਕੀ ਚਵਾ ਪਸਮਾ ਦੀ ਇੱਕ ਨੰਬਰ ਆ। ਸਭ ਤੋਂ ਵੱਡੀ ਗੱਲ ਇਹ ਵੀ ਆ ਦੋਸਤੋ, ਚਲੋ ਦੁੱਧ ਵਾਲੇ ਪਾਸਿਓਂ ਵੀ ਚੰਗੀ ਖਰੀ ਆ। ਦੁੱਧ 13 ਕਿਲੋ ਦੀ ਜਿਹੜੀ ਮਿਲਕ ਕਪੈਸਿਟੀ ਆ, ਜਿਹੜੀ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਆ। ਆਹ ਕਰੋ ਚੈੱਕ। ਆਹ ਲਓ ਜੀ। ਠੀਕ ਆ। ਅੱਛਾ ਜਗਰਾਜ, ਅਗਲੇ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਧਾਰਾਂ ਧੂਰਾਂ।
ਪਿਛਲੇ ਨਾਲ ਪਿਛਲਾ ਬਰਾਬਰ ਹੋਇਆ, ਧਾਰ ਨਾਲ ਧਾਰ ਆਊ ਪੂਰੀ, ਕੋਈ ਵੱਧ ਘੱਟ ਨਾ ਥਣ ਹੋਊਗਾ।
ਠੀਕ ਆ ਜੀ, ਠੀਕ ਆ। ਤੇ ਕੀ ਮੁੱਲ ਕਰਦੇ ਆ, ਡਿਮਾਂਡ ਕੀ?
ਮੁੱਲ ਦਾ ਕਰਦੇ 1.15, 1.10 ਦੀ ਦੇਵਾਂਗੇ ਆਣਾ, ਉਹ ਚ ਛੋੜ ਛੱਪਾ ਕਰਾਂਗੇ।
ਹਾਂਜੀ, 1.10 ਦੇ, 1.10 ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 1.15 ਡਿਮਾਂਡ ਆ, 1.10 ਚੋਂ ਮਾਨਤਾਨ ਹੋ ਜਾਊਗਾ। ਸੋ ਬਾਕੀ ਥਣ ਭਾਂਡਾ, ਬਾਡੀ ਬਣਤਰ ਦੀ ਬਿਲਕੁਲ ਤੁਸੀਂ ਦੇਖ ਲਈ ਆ।
ਚਵਾ ਬਹੁਤ ਸੋਹਣਾ, ਭੋਲਾ ਰੂ ਵਰਗਾ।
ਤੇ ਚਵਾਈ ਕਿੰਨੇ ਤੋਂ ਕਿੰਨੇ ਵਜੇ ਕਰਦੇ ਪਏ ਹੁਣ?
ਚਵਾਈ ਆਪਾਂ 6 ਤੋਂ 6 ਵਜੇ ਤੱਕ ਸਵੇਰੇ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਦੋਸਤੋ, 6 ਤੋਂ 6 ਵਜੇ ਟਾਈਮਿੰਗ ਆ ਚਵਾਈ ਦੀ। ਆਣ ਕੇ ਘਰ ਤੁਸੀਂ 2 ਟਾਈਮ ਚੋ ਕੇ, 3 ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਅੱਗੇ ਜਿਹੜੀ ਆ ਵਹਿੜ ਆ ਗਈ ਆਪਣੇ ਕੋਲ, ਇਹਦਾ ਸੂਆ ਕਿੰਨਾ?
ਹਾਂਜੀ। ਦੂਜਾ ਸੂਆ।
ਦੂਜੇ ਆ। ਦਿਨ ਕਿੰਨੇ ਕੁ ਹੋ ਗਏ ਇਹਨੂੰ?
ਸੂਈ ਨੂੰ ਹੋ ਗਏ ਇਹਨੂੰ 7-8 ਦਿਨ ਹੋ ਗਏ ਆ।
ਠੀਕ ਆ ਜੀ, 7-8 ਦਿਨਾਂ ਦੀ ਸੂਈ ਆ। ਬੱਚਾ ਮਗਰ ਦੇ ਜਗਰਾਜ ਕੀ ਆ?
ਵੱਛੀ ਆ ਗਈ।
ਮਗਰ ਬੱਚੀ ਆ।
ਹਾਂਜੀ, ਉਹ ਡੱਬੀ ਨਾੜੂ ਨਾਲ ਹੀ ਵੇਖੋ।
ਠੀਕ ਆ ਜੀ, ਵੱਛੀ ਮਗਰ ਆ ਦੋਸਤੋ, ਨਾੜੂ ਬੱਚੇ ਦੇ ਨਾਲ। ਕਿੰਨਾ 8-7 ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਥੱਲੇ ਦੁੱਧ ਹੋਊਗਾ ਇਹਦੇ?
ਦੁੱਧ ਹੋਊ ਇਸ 14 ਤੋਂ 15 ਕਿਲੋ ਦੁੱਧ ਹੋਊ ਥੱਲੇ।
14-15 ਕਿਲੋ।
ਹਾਂਜੀ।
ਤੇ ਚਵਾਈ ਪਸਮਾ ਚੰਗਾ।
ਚਵਾਈ ਪਸਮਾ ਬਹੁਤ ਸੋਹਣਾ।
ਠੀਕ ਹੈ ਜੀ। ਸੋ ਦੂਜਾ ਸੂਆ ਦੋਸਤੋ ਵੱਛੀ ਸੂਈ ਆ। ਤੇ ਬਾਕੀ ਪਸ਼ੂ ਦੋਸਤੋ ਘੱਟੋ ਘੱਟ ਵੀ ਆਪਾਂ ਕਹਿ ਦਿੰਦੇ ਆ ਵੀ ਸੂਣ ਤੋਂ ਬਾਅਦ ਕੋਈ 8-7 ਦਿਨਾਂ ਤੱਕ ਸਿੱਧੇ ਸੁੱਧੇ ਹੋਣ ਦੇ ਵਿੱਚ ਲੱਗ ਜਾਂਦਾ। ਤੇ ਥੋੜਾ ਜਿਹਾ ਨਸੇਰੇਪਣ ਦੇ ਵਿੱਚ ਥੋੜੀ ਜਿਹੀ ਤੁਹਾਨੂੰ ਨਜ਼ਰ ਆਊਗੀ ਵੈੜ, ਪਰ ਦੁੱਧ ਸੂਸਾ ਚਾਹੀਏ।
ਸੂਸਾ ਚਾਹੀਏ ਇਕਰਾਂ ਤੇ।
ਬਾਕੀ ਜੀਜੂ ਧਰ ਗਿਆ ਪਸ਼ੂ ਕਿਹੜਾ, ਨੇੜੇ ਤੇੜੇ ਦੇ ਪਸ਼ੂ ਹੁੰਦੇ ਸਾਰੇ ਆਪਣੇ ਕੋਲ, ਹਨਾ।
ਹਾਂਜੀ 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 ਹਾਂਜੀ।
ਲਿਆਓ ਜੀ, ਲਿਆਓ ਕਰਨ ਬਾਈ, ਮੋੜ ਲਓ ਇਹਨੂੰ। ਸੂਆ ਦੂਜਾ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਦੂਜਾ
ਤੇ 14 ਕੁ ਕਿਲੋ ਹੁਣ ਜਿਹੜੀ ਸਟਾਰਟਿੰਗ ਹੋਈ ਹੈ ਇਸ ਵੈੜ ਦੀ। ਮਗਰ ਵੱਛੀ ਆ, ਫੀਮੇਲ ਕਾਫ ਆ, ਬੱਚਾ ਤੁਹਾਨੂੰ ਦਿਖਾ ਦਾਂਗੇ। ਤੇ ਵੈੜਾਂ ਦੋਸਤੋ ਜਿੰਨੀਆਂ ਵੀ ਦਿਖਾਉਣੀਆਂ ਤੁਹਾਨੂੰ ਸਾਰੀਆਂ ਬਿਲਕੁਲ ਸੂਈਆਂ ਸਵਾਈਆਂ ਨੇ। ਤੇ ਜਿੱਥੇ ਵੀ ਤਾਲਮੇਲ ਬਹਿੰਦਾ ਹੋਇਆ ਦੋਸਤੋ, ਦੱਸੇ ਗਏ ਰੇਟ ਤੋਂ ਬਾਅਦ ਦੀ ਜੇਕਰ ਆਪਾਂ ਗੱਲ ਕਰ ਲਈਏ, ਉੱਥੇ ਕੁ ਤੁਸੀਂ ਆਪਣੀ ਜਿਹੜੀ ਤਹਿ ਬਿਠਾ ਸਕਦੇ ਜੇ। ਥੋੜਾ ਬਹੁਤਾ ਵਿੱਚੋਂ ਜੇ ਮਾਣ ਤਾਣ ਕੋਈ ਗੁੰਜਾਇਸ਼ਾਂ ਹੁੰਦੀਆਂ ਨੇ, ਉਹ ਵੀ ਛੋਟ ਛੱਪੇ ਵੀ ਜਿਹੜੇ ਦੋਸਤੋ ਲਾਜ਼ਮੀ ਉਹ ਵੀ ਜ਼ਰੂਰ ਕੀਤੇ ਜਾਣਗੇ, ਠੀਕ ਆ। ਸੋ ਥਣ ਥੁਣ ਦੀ ਆ ਕੁਆਲਿਟੀ ਕਰੋ ਚੈੱਕ। ਆਹ ਦੇਖੋ ਜੀ, ਆਹ ਮੋੜ ਦੋ ਕਰਨ ਬਾਈ ਐਨ।
ਠੀਕ ਆ। ਠੀਕ ਆ। ਅੱਛਾ ਜਗਰਾਜ ਦਾ ਬੱਚਾ ਨਾਲ ਦਿਖਾ ਦਈਏ ਨਾਲ ਦੀ ਨਾਲ, ਬਾਅਦ ਵਿੱਚ ਕਈ ਵਾਰ ਚੀਜ਼ ਰਹਿ ਨਾ ਜਾਵੇ ਕੋਈ ਦੱਸਣ। ਹਾਂ,
ਝੋਟੀ ਦਾ ਕੱਟਾ ਜੀ।
ਆਹ ਝੋਟੀ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਦਿਖਾਈ ਆ, ਕੱਟਾ ਹੈ।
ਹਾਂਜੀ।
ਠੀਕ ਆ ਜੀ। ਤੇ ਜਿਹੜੀ 12-13 ਕੁ ਦਿਨਾਂ ਦੀ ਸੂਈ ਹੈ ਤੇ ਬੱਚਾ ਜਿਹੜਾ ਆਹ ਆ ਗਈ ਵੱਛੀ।
ਆਹ ਵੈੜ ਦਾ ਆ ਵੱਛੀ ਉਹਦੀ। ਆ ਉਤਰੇ ਨਾੜ ਨੂੜ ਲਾਏ।
ਲਓ ਜੀ, ਵੱਛੀ ਆ, ਫੀਮੇਲ ਕਾਫ ਜਿਹੜੀ ਹੁਣ ਤੁਹਾਨੂੰ ਪਹਿਲੇ ਨੰਬਰ ਤੇ ਵੈੜ ਦਿਖਾਈ ਆ, ਨਾੜੂ ਬਿਲਕੁਲ ਬੱਚੇ ਦੇ ਨਾਲ।
ਹਾਂਜੀ।
ਤੇ ਜਿਹੜੀ ਹੁਣ ਆਪਾਂ ਦੂਜੇ ਨੰਬਰ ਤੇ ਵੈੜ ਦਿਖਾਉਣੀ ਹੈ ਜੀ,
ਹਾਂਜੀ, ਉਹਦਾ ਆ ਵੱਛਾ।
ਉਹਦਾ ਬੱਚਾ ਆਹ ਦੇਖ ਲਓ ਨਾਲ ਹੀ ਹੈ ਜੀ। ਠੀਕ ਆ। ਆਹ ਡੱਬਾ ਬੱਚਾ ਹੁਣ ਆਪਾਂ ਦੂਜੇ ਨੰਬਰ ਤੇ ਜਿਹੜੀ ਦੋਸਤੋ ਵੈੜ ਦਿਖਾਉਣੀ ਹੈ ਤੁਹਾਨੂੰ, ਉਹਦਾ ਜਿਹੜਾ ਬੱਚਾ ਪਰਲੇ ਬੰਨੇ ਬਿਲਕੁਲ ਵਾਈਟ ਤੇ ਬਲੈਕ ਦੇ ਵਿੱਚ ਡੱਬ ਆ, ਇਹ ਬੱਚਾ ਮੇਲ ਕਾਫ ਉਸ ਵੈੜ ਦਾ।
ਹਾਂਜੀ।
ਆ ਜਾਓ ਜੀ।
ਮੁੱਲ ਇਹਦਾ 55,000 ਰੁਪਈਆ।
55।
ਉਹ ਚ 2000 ਰੁਪਈਆ ਲੈਸ ਕਰਾਂਗੇ ਆਪਾਂ। 53, ਹਾਂਜੀ, 53,000 ਦੀ ਦੇਵਾਂਗੇ।
55 ਚੋਂ? ਠੀਕ ਹੈ ਜੀ। 53 ਦੀ ਹਾਂ ਨਾ ਹੀ ਆ।
ਹਾਂ ਨਾ ਹੀ ਬਸ।
ਠੀਕ ਹੈ ਜੀ। 53,000 ਦੀ ਦੋਸਤੋ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ, ਦੂਜੇ ਜਿਹੜੀ ਆਪਾਂ ਪਹਿਲੇ ਨੰਬਰ ਤੋਂ ਤੁਹਾਨੂੰ ਵੈੜਾਂ ਦੀ ਕੈਟਾਗਰੀ ਦੇ ਵਿੱਚ ਦਿਖਾਈ ਆ, ਤੇ 53,000 ਦੀ ਆ। ਸੋ ਆਓ ਸੌਦਾ ਕਰੋ ਦੋਸਤੋ, ਨਰਕ ਪਰਖ ਕਰੋ, ਤਸੱਲੀ ਕਰੋ। ਠੀਕ ਆ। ਆਹ ਦੂਜੇ ਨੰਬਰ ਤੇ ਬਿਲਕੁਲ ਜੀ ਬਿਲਕੁਲ।
ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਨਾ ਉਹਦੀ।
ਤੇ ਜਿਹੜੀ ਜਗਰਾਜ ਆ ਦੂਜੇ ਨੰਬਰ ਤੋਂ ਵੈੜ ਆਪਾਂ ਹੁਣ ਇਹ ਦਿਖਾਉਣੀ ਆ, ਇਹਦਾ ਸੂਆ ਕਿੰਨਵਾਂ?
ਹਾਂਜੀ, ਇਹ ਦੂਜਾ ਮੰਨ ਲਾ ਕੋਈ ਤੀਜਾ ਮੰਨ ਲਏ ਤਾਂ ਵੱਧ ਤੇ ਹੈਗੀ ਨਹੀਂ।
ਦੂਜਾ ਹੀ ਆ। ਠੀਕ ਆ। ਤੇ ਇਹ ਦਿਨਾਂ ਦੀ ਕਿੰਨੇ ਕੁ- ਬੱਚਾ ਆਪਾਂ ਦਿਖਾਤਾ ਬੱਚਾ ਇਹਦੇ ਮਗਰ ਤੇ ਸੂਆ।
ਹਾਂਜੀ ਹਾਂਜੀ, ਇਹ ਵੀ 10 10 12 ਦਿਨਾਂ ਸੂਈ ਆ, ਉਹ ਬੱਚੇ ਇਕੱਠੇ ਬੱਚੇ ਕਰਕੇ ਨਾੜੂ ਨੂੜੂ ਤੋੜ ਲੈਂਦੇ ਆ।
ਹੂੰ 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 ਹੂੰ। ਲਓ ਵੀ ਦੋਸਤੋ, 10 12 ਦਿਨਾਂ ਦਾ ਕੋਈ ਵੀਰ ਸੌਦਾ ਬਿਲਕੁਲ ਸੂਆ ਮੰਨ ਲੇ, ਤੇ ਸੂਆ ਦੂਜਾ। ਤੇ ਹੁਣ ਇਹਦੇ ਥੱਲੇ ਦੁੱਧ ਆਪਾਂ ਕਿੰਨਾ ਕੁ ਚਵਾ ਦਾਂਗੇ ਜਿਹੜਾ ਦੋ?
ਦੁੱਧ ਹੋਊ 14 ਕਿਲੋ, ਆਪਾਂ 13 ਕਿਲੋ ਗਰੰਟੀ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਹੋਊ 14 ਤੇ 13 ਕਿਲੋ ਕੋਈ ਆਨਲਾਈਨ ਮੰਗਾਉਂਦਾ ਤੇ 13 ਕਿਲੋ।
13 ਕਿਲੋ ਦੀ ਗਰੰਟੀ ਹੋਊ ਆਪਣੀ।
ਠੀਕ ਹੈ ਜੀ। ਤੇ ਚਵਾਈ ਚਾਰੇ ਥਣ ਪ੍ਰੋਪਰ ਵਰਦੇ ਬੁਰਦੇ ਚੰਗੇ।
ਚਵਾਈ ਥਾਣਾ ਐ ਵਧੀਆ ਪੋਲੀ ਐ, ਭੂਰਨਾ ਛੱਟਾਂ ਨਾਲ ਵੱਧ ਘੱਟ ਨਾ ਥਾਣਾ ਹੋਊ ਕੋਈ ਵੀ।
ਠੀਕ ਹੈ ਜੀ। ਲਿਆਓ ਕਰਨ ਬਾਈ ਮੁੜ ਗਿਆ ਇਹਨੂੰ। ਸੋ ਦੂਜਾ ਸੂਆ ਦੋਸਤੋ, ਮਗਰ ਮੇਲ ਕਾਫ ਤੁਹਾਨੂੰ ਦਿਖਾਤਾ। 14 ਕਿਲੋ ਵੈਸੇ ਘਰ ਦਾ ਦੁੱਧ ਆ, 13 ਕਿਲੋ ਕੋਈ ਆਨਲਾਈਨ ਵੀਰ ਸੌਦਾ ਕਰਦਾ ਪਿਆ, 13 ਕਿਲੋ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੀ। ਕੱਦ ਵਜਨ ਪੂਰਾ ਬੈਠਦਾ, ਵੱਡੇ ਕੱਦ ਦੇ ਵਿੱਚ ਆ ਤੇ ਹੈ ਵੀ ਨਿੱਗਰ ਆ, ਕੋਈ ਲਸੇਰੇਪਣ ਦੇ ਵਿੱਚ ਨਹੀਂ, ਕੋਈ ਲਿੱਸੀ ਫਿੱਕੀ ਨਹੀਂ ਗੀ। ਜਿੰਨੀ ਵੀ ਆ ਰਾਜੀ ਆ, ਪੂਰੀ ਗੁਲਾਈ ਦੇ ਵਿੱਚ ਆ, ਵਜਨ ਵਾਲੀ ਆ ਜਿੰਨੀ ਵੀ ਆ। ਠੀਕ ਆ। ਸੋ ਕੱਦ ਵੀ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਕੋਈ ਵੀਰ ਮੰਨ ਲੇ, ਚਾਹੇ ਮੀਡੀਅਮ ਤੋਂ ਥੋੜ੍ਹਾ ਜਿਹਾ ਤੁਸੀਂ ਪਲੱਸ ਹਾਈਟ ਵੱਲ ਜਾ ਸਕਦੇ ਜੇ। ਜਦੋਂ ਆਪਾਂ ਮੀਡੀਅਮ ਤੋਂ ਥੋੜ੍ਹੀ ਜਿਹੀ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰਦੇ ਆ ਤੇ ਉਸ ਪਲੱਸ ਵਾਲੇ ਬੰਨੇ ਨੂੰ ਤੁਸੀਂ ਜਾ ਸਕਦੇ ਜੇ। ਠੀਕ ਆ। ਥਾਣ ਥੂਣ ਦੀ ਆਹ ਕੁਆਲਿਟੀ ਆ, ਮੁੱਠੀ ਥਾਣ ਆ ਪੂਰਾ।
ਹੈਗੀ ਆ ਟਾਇਟ ਲੇਵੇ ਦੀ ਆ।
ਕਸਮੇ ਲੇਵੇ ਦੀ ਆ।
ਹਾਂਜੀ,
ਆ ਲਓ ਜੀ। ਠੀਕ ਆ, ਤੇ ਇਹਦਾ ਮੁੱਲ ਫਿਰ ਕੀ ਕਰਦੇ ਆ ਜੀ?
ਇਹਦਾ ਵੀ ਮੁੱਲ 55,000 ਰੁਪਈਆ।
ਹਾਂ।
ਇਹ 52,000 ਦੀ ਦੇ ਦਾਂਗੇ।
52 ਦੀ।
ਹਾਂਜੀ, ਉਹਦਾ ਛੋਟ ਛੱਪਾ ਕਰ ਦਾਂਗੇ।
ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਚਵਾ ਦੂਗੀ, 18 17 ਕਿਲੋ?
ਹਾਂਜੀ, ਚਵਾਊਗੀ ਕਿ ਇੰਨਾ ਇਹ ਵਜਨ ਵਟਾ ਬਹੁਤ ਚੰਗਾ ਇਹਦਾ ਤੇ। ਇਹਨਾਂ ਦੁੱਧ ਚਾਹੀਦਾ ਨਾਰਮਲ ਹੀ।
ਹਜੇ ਦਿਨ ਵੀ ਥੋੜੇ ਹੋਏ। ਹਾਂ, ਦਿਨ ਵੀ ਚਲੋ ਥੋੜੇ ਹੋਏ ਜਸਵੀਰ।
ਹਾਂਜੀ।
ਲਓ ਵੀ ਦੋਸਤੋ, ਕਿੰਨਾ ਮੁੱਲ ਦੱਸਿਆ ਜੀ?
ਇਹਦਾ ਮੁੱਲ ਹੈਗਾ ਏ 55,000 ਰੁਪਈਆ।
ਹਾਂ, ਲੈ ਤੇ
52,000 ਦੀ ਦੇ ਦਾਂਗੇ।
52 ਦੀ।
ਹਾਂਜੀ।
ਠੀਕ ਹੈ ਜੀ। 52,000 ਦੀ ਭਰਾਵੋ ਜਿਹੜੀ ਇਹ ਵੈੜ ਮਿਲ ਜੂਗੀ ਤੁਹਾਨੂੰ, ਮੁੱਲ ਡਿਮਾਂਡ 55 ਹੈ, ਠੀਕ ਆ। ਤੇ ਅੱਗੇ ਜਿਹੜੀ ਇਹ ਆ ਗਈ ਆਪਣੇ ਕੋਲ ਵਾਈਟ ਦੇ ਵਿੱਚ।
ਹਾਂਜੀ, ਇਹ ਪਹਿਲਾ ਸੂਆ।
ਆ
ਮੂੰਹ ਅਜੇ ਛਿੱਗੀ ਹੁੰਦੀ ਵੱਛੀ ਇਹ।
ਮੂੰਹੋਂ ਛਿੱਗੀ ਹੁੰਦੀ ਪਈ ਹੈ, ਬਰਾਬਰ ਤਾਂ ਨਹੀਂ ਕੀਤੇ ਗਏ?
ਹਾਂਜੀ, ਨਾ ਨਾ।
ਅੱਛਾ ਜੀ। ਲਓ ਵੀ ਦੋਸਤੋ, ਇਹ ਛੇਕ ਦੇ ਦੰਦ ਜਿਹੜੇ ਬਰਾਬਰ ਨਹੀਂ ਗਏ, ਚੱਕੇ ਆ, ਬਰਾਬਰ ਨਹੀਂ ਕੀਤੇ, ਠੀਕ ਆ।
ਹਾਂਜੀ, ਆਹ ਵੱਛੀ ਦੇ ਜੀ।
ਤੇ ਵੱਛੀ ਆ, ਦੂਜਾ ਸੂਆ ਸੂਈ ਆ, ਆਹ ਮਗਰ ਫੀਮੇਲ ਕਾਫ। ਤੇ ਦਿਨ ਜਗਰਾਜ ਕਿੰਨੇ ਕੁ ਦੱਸੇ ਇਹਨੂੰ?
ਇਹਨਾਂ ਵੀ ਵੱਧ ਤੋਂ ਵੱਧ ਹੋਏ ਇਹਨੂੰ 7 ਤੋਂ 8 ਦਿਨ ਸੂਈ ਨੂੰ ਹੋਏ ਇਹਨੂੰ।
ਹਫਤੇ ਦੇ ਅੰਦਰ ਬਾਹਰ ਹੀ ਆ।
ਹਾਂਜੀ ਹਾਂਜੀ, ਹਫ਼ਤੇ ਅੰਦਰ ਬਾਹਰ ਹੀ ਹੈ।
ਤੇ ਦੁੱਧ ਕਿੰਨਾ ਹੁਣ ਇਹ ਦੇ ਰਹੀ ਆ?
ਦੁੱਧ ਹੁਣ ਉਸ ਵੇਲੇ 13 ਕਿਲੋ ਦੁੱਧ ਤਿਆਰ ਹੋ ਜਿਹੜਾ ਹੁਣ ਮੌਕੇ ਦਾ ਜਿਹੜਾ ਹੁਣ।
ਹੁਣ 13 ਕਿਲੋ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 13 ਕਿਲੋ ਦੁੱਧ ਤੇ ਹੁਣ ਚੱਲਦੀ ਪਈ ਆ। ਸਟਾਰਟਿੰਗ ਜਿਹੜੀ 13 ਕਿਲੋ ਤੋਂ ਸਟਾਰਟਿੰਗ ਹੋਈ ਆ, ਠੀਕ ਆ ਜੀ। ਦੂਜਾ ਸੂਆ, ਮੂੰਹੋਂ 6 ਦੰਦ, ਵੱਛੀ ਆ, ਬਿਲਕੁਲ ਵਾਈਟ ਰੰਗ ਵਧੇਰਿਆ ਦੋਸਤੋ। ਕੁਝ ਕੁ ਜਿਹੜੇ ਬਲੈਕ ਸਪੌਟ ਡਾਟ ਜਿਹੜੇ ਤੁਹਾਨੂੰ, ਠੀਕ ਹੈ ਜੀ, ਡੱਬ ਨਜ਼ਰ ਆਉਣਗੇ, ਇਹ ਬਲੈਕ ਦੇ ਵਿੱਚ ਆ, ਗੋਰੇ ਰੰਗ ਦੇ ਵਿੱਚ ਵਾਈਟ ਜਿਹੜੀ ਦੋਸਤੋ ਇਹ ਵੱਛੀ ਆ, ਵੈੜ ਆ, ਦੂਜਾ ਸੂਆ, ਠੀਕ ਆ। ਸੋ ਥਣ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਹੋਰ ਥੋੜਾ ਜਿਹਾ ਦਿਖਾਉਣੇ ਆ। ਕੰਪੈਕਟ ਜਿਹਾ ਆਰਡਰ ਆ, ਬਿਲਕੁਲ ਫਿਕਸ ਜਿਹਾ ਆਰਡਰ ਆ, ਜਿੱਦਾਂ ਆਪਾਂ ਦੋਸਤੋ ਕਹਿ ਦਈਏ ਵੀ ਬਿਲਕੁਲ ਇੱਕ ਨਾਲ ਜਿਹੜਾ ਦੋਸਤੋ ਅਟੈਚ ਇਸ ਹੱਦ ਤੱਕ ਆ ਵੀ ਕਿਸੇ ਤਰ੍ਹਾਂ ਦੀ ਕੋਈ ਹਿੱਲ ਜੁਲ ਨਹੀਂ ਨਜ਼ਰ ਆਊਗੀ ਲੇਵੇ ਦੀ, ਕਿਉਂਕਿ ਜਦੋਂ ਕੰਪੈਕਟ ਜਾਂ ਫਿਕਸ ਜਿਹਾ ਆਰਡਰ ਹੋਵੇ ਦੋਸਤੋ ਤੇ ਬਿਲਕੁਲ ਤੁਸੀਂ ਇੱਕ ਜੱਜਮੈਂਟ ਆਪ ਹੀ ਕਰ ਲਿਓ, ਠੀਕ ਆ। ਤੇ ਮਗਰਲੇ ਥਣ ਨਾਲ ਮਗਰਲਾ ਤੇ ਅਗਲੇ ਨਾਲ ਅਗਲਾ ਸਾਈਜ਼ ਵਿੱਚ ਬਿਲਕੁਲ ਬਰਾਬਰ। ਆ ਲਓ ਜੀ।
ਬਾਕੀ ਥੋੜੀ ਟਾਇਟ ਲੇਵੇ ਦੀ ਵੱਛੀ ਹੈ ਵੀ। ਵੱਛੀ ਬਹੁਤ ਚੰਗੀ ਹੈ ਵੀ।
ਬਹੁਤ ਸੋਹਣੀ ਆ, ਬਿਊਟੀ ਦੇ ਵਿੱਚ ਵੀ ਆ, ਛੋਟੇ ਜਿਹੇ ਕੰਨ ਆ, ਆਹ ਫੇਸ ਕੁਆਲਿਟੀ ਆ। ਆ ਤੋਰ ਲਈਏ ਕਰਨ ਬਾਈ। ਦੁੱਧ 13 ਤੂਰਾਂ ਤੇ ਹੁਣ ਚੱਲਦੀ ਪਈ ਹੈ ਨਾ?
ਹਾਂਜੀ ਹਾਂਜੀ, ਬਾਕੀ ਦੁੱਧ ਤੇ ਵੱਛੀ ਚੜਨੀ ਅਜੇ।
ਹੂੰ।
ਚਵਾ ਚੂ ਬਹੁਤ ਚੰਗਾ ਇਹਦਾ।
ਠੀਕ ਆ ਜੀ। ਲਓ ਵੀ, ਸੋ ਇਹ ਦੋਸਤੋ ਤੀਜੇ ਨੰਬਰ ਤੇ ਵੈੜ ਸੀਗੀ, ਠੀਕ ਆ। ਤੇ ਇਹਦਾ ਮੁੱਲ ਕੀ ਕਰਦੇ ਆ?
ਹਾਂਜੀ। ਮੁੱਲ ਇਹਦਾ 65,000 ਰੁਪਈਆ।
ਹੂੰ ਹੂੰ।
62,000 ਦੀ ਵੱਛੀ ਦੇ ਦਿਆਂਗੇ।
62 ਦੀ ਹੋ ਜੂਗੀ ਹੋਰ ਥੱਲੇ ਥੋੜੀ ਬਾਤੀ?
ਹਾਂਜੀ। ਤੇ ਉਹ ਚੋਂ ਕੋਈ ਲੈਸ ਕਰ ਦਾਂਗੇ, ਕੋਈ ਛੋਟ ਛੱਪਾ ਕਰ ਦਾਂਗੇ ਉਹ ਚੋਂ ਵੀ।
ਠੀਕ ਆ ਜੀ, ਠੀਕ ਆ। 62 ਚੋਂ ਹੈ?
ਹਾਂਜੀ।
ਲਓ ਵੀ 62,000 ਦੇ ਵਿੱਚੋਂ।
ਵੱਛੀ ਬਹੁਤ ਚੰਗੀ, ਬਾਕੀ ਦੁੱਧ ਤੇ ਵੱਛੀ ਚੜ੍ਹਨੀ ਹੈ ਜੀ।
62,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਸੋ ਬਾਕੀ ਵੱਛੀ ਚੰਗੀ ਹੈ ਦੋਸਤੋ, ਨਸਲ ਬਰੀਡ ਦੀ ਆ ਜਿੰਨੀ ਵੀ ਆ, ਰੰਗ ਰੁੰਗ ਬਹੁਤ ਜਿਹੜਾ ਦੋਸਤੋ, ਠੀਕ ਹੈ ਜੀ, ਰੰਗਬਾਜ਼ ਆ ਪੂਰੀ ਜਿੰਨੀ ਵੀ ਆ, ਕਰਮਾਂ ਵਾਲੀ ਸੋਹਣੀ ਆ, ਦਿੱਖ ਦੁੱਖ ਬਹੁਤ ਪਿਆਰੀ ਆ। ਤੇ ਅਗਲੇ ਨੰਬਰ ਤੇ ਜਿਹੜੀ ਇੱਕ ਜਗਰਾਜ ਆ ਗਈ ਆਪਣੇ ਕੋਲ।
ਹਾਂਜੀ।
ਇਹ ਸੂਈ ਹੈ, ਤਾਜੀ ਹੈ?
ਹਾਂਜੀ, ਅੱਜ ਹੀ ਸੂਈ ਹੈ ਜੀ।
ਅੱਜ ਹੀ ਸੂਈ ਹੈ।
ਇਹਨੂੰ ਘੰਟਾ ਕੁ ਹੋਇਆ ਜੀ ਸੂਈ ਨੂੰ।
ਲਓ ਜੀ, ਹਜੇ ਜੇਰ ਪੈਣੀ ਬਾਕੀ ਹੈ।
ਜੇਰ ਅਜੇ, ਹਾਂ, ਜੇਰ ਪਾਣੀ ਬਾਕੀ ਹੈ ਜੀ।
ਲਓ ਜੀ, ਇਹ ਸੂਆ ਕਿੰਨਵਾਂ?
ਇਹ ਸੂਆ ਤੀਜਾ।
ਲਓ ਜੀ, ਸੂਆ ਤੀਜਾ ਦੋਸਤੋ, ਬਿਲਕੁਲ ਜਸਟ ਕੋਈ ਘੰਟਾ ਡੇਢ 2 ਘੰਟੇ ਪਹਿਲਾਂ ਜਿਹੜੀ ਸੂਈ ਆ। ਤੇ ਬੱਚਾ ਮਗਰ ਤੇ ਵੱਛੀ ਬੱਚਾ?
ਉਹ ਅੱਛਾ ਆ ਗਿਆ ਜੀ।
ਬੱਚਾ ਮੇਲ ਕਾਫ ਆ, ਠੀਕ ਆ। ਸੋ ਜੇਰ ਪੈਣੀ ਹਜੇ ਬਾਕੀ ਆ ਭਰਾਵੋ। ਜਿਹੜਾ ਕੋਈ ਖਰੀਦਦਾਰ ਵੀਰ ਇਸ ਵੈੜ ਦਾ ਸੌਦਾ ਕਰੂਗਾ, ਵਿਸ਼ੇਸ਼ ਤੌਰ ਤੇ ਜਿਹੜੀ ਤੁਸੀਂ ਜੇਰ ਬਾਰੇ ਵੀਰ ਤੋਂ ਪੁੱਛ ਸਕਦੇ ਜੇ, ਠੀਕ ਆ ਜੀ। ਸੋ ਬਾਕੀ ਵੀਰ ਨੂੰ ਆਪਾਂ ਕਹਿ ਦਾਂਗੇ ਜੇ ਇਹਨਾਂ ਦੇ ਘਰੇ ਜੇਰ ਪੈ ਰਹੀ ਹੈ ਜੀ ਦੋਸਤੋ, ਥੋੜਾ ਜਿਹਾ ਕਲਿੱਪ ਬਣਾ ਕੇ ਰੱਖ ਲੈਣਗੇ, ਵੀਡੀਓ ਬਣਾ ਕੇ ਰੱਖ ਲੈਣਗੇ, ਠੀਕ ਹੈ ਜੀ।
ਨਹੀਂ, ਉਹ ਵੀਡੀਓ ਬਣਾਵਾਂਗੇ ਜੇਰ ਦੀ।
ਆਹ ਦੇਖੋ, ਆਹ ਲਓ ਜੀ। ਸੋ ਅਡਰ ਆਰਡਰ ਜਿਹੜਾ ਦੋਸਤੋ ਬਿਲਕੁਲ ਹੁਣ ਜਿਵੇਂ ਬਿਲਕੁਲ ਤਾਜ਼ੀ ਸੂਈ ਆ, ਨਾਰਮਲ ਦਰਮਿਆਨੀ ਕੋਈ ਭਲ ਭੁਲ ਵੀ ਹੈਗੀ ਆ ਦੋਸਤੋ ਲੇਵੇ ਤੇ। ਅਡਰ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਵੱਡੇ ਅਡਰ ਦੇ ਵਿੱਚ ਆ। ਤੇ ਸੋ ਇੱਕ ਪਾਸਿਓਂ ਬੇਫਿਕਰੀ ਆ ਦੋਸਤੋ ਪਸ਼ੂ ਦੀ, ਜੇਰ ਪੈ ਗਈ, ਉਸ ਤੋਂ ਬਾਅਦ ਕੋਈ ਵੀਰ ਆਪਦਾ ਖੁੱਲ੍ਹਾ ਭਰਾ ਕੇ ਤਸੱਲੀ ਕਰ ਸਕਦਾ। ਬਾਕੀ ਥਣ ਥੁਣ ਥੋੜ੍ਹੀਆਂ ਭਲਾਂ ਭੁਲਾਂ ਨਾਰਮਲ ਜੀਆਂ ਹੈਗੀਆਂ ਨੇ, ਥਣ ਥੁਣ ਪੂਰਾ ਰੁੱਗ ਰੁੱਗ ਥਣ ਆ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ ਲੱਗਾ ਬੈਠ ਦੇ। ਸੋ ਅਡਰ ਜਿਹੜਾ ਬਿਲਕੁਲ ਵੱਡੇ ਸਾਈਜ਼ ਦੇ ਵਿੱਚ ਆ। ਤੇ ਜਗਰਾਜ ਸੂਆ ਦੂਜਾ ਹੀ ਹੈ ਨਾ ਇਹ?
ਨਹੀਂ, ਤੀਜਾ ਸੂਆ।
ਤੀਜਾ ਸੂਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਇਹਦਾ ਫਿਰ ਲੈਣ ਦੇਣ ਕੀ ਕਰਦੇ ਆ ਜੀ?
ਇਹਦਾ ਮੁੱਲ 58,000 ਰੁਪਈਆ।
58।
55,000 ਦੀ ਦੇ ਦਾਂਗੇ।
55 ਦੀ।
ਹਾਂਜੀ, ਉਹ ਚੋਂ ਕੋਈ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ। ਸੋ 55,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, 58,000 ਡਿਮਾਂਡ ਆ। ਤੇ ਵੈੜ ਚੰਗੀ ਆ, ਬਾਕੀ ਦੁੱਧ ਦੁੱਧ ਜਿਹੜਾ ਦੋਸਤੋ ਚੰਗੀ ਉਮੀਦ ਕਰ ਸਕਦੇ ਆ।
ਜੋ 24-25 ਕਿਲੋ ਦੀ ਗਰੰਟੀ ਹੈ, ਘਰ ਵਾਲੇ ਦੇ ਵੀ ਚੋਇਆ ਇਹਨਾਂ।
ਚਲੋ ਥਣ ਭਾਂਡਾ ਚੰਗਾ, ਬਾਕੀ ਉਮੀਦ ਹੈਗੀ ਹੈ ਚਲੋ ਇੰਨਾ ਪਸ਼ੂ ਕੱਢ ਦਊਗਾ ਦੁੱਧ।
ਹਾਂਜੀ, ਬਾਕੀ ਦੁੱਧ ਦਊਗੀ। ਹਾਂਜੀ।
ਤੇ ਅਗਲੀ ਵੈੜ ਆ ਗਈ ਆਪਣੇ ਕੋਲ ਆ ਜਿਹੜੀ, ਇਹ ਕ੍ਰਾਸ ਚ ਆ ਗਈ ਸਾਹੀਵਾਲ।
ਹਾਂਜੀ ਹਾਂਜੀ, ਸਾਹੀਵਾਲ।
ਠੀਕ ਹੈ ਜੀ, ਇਹ ਵੀ ਸੂਈ ਸਵਾਈ ਤਾਜੀ ਆ।
ਤਾਜੀ ਸੂਈ ਆ, ਬੱਚਾ ਦਾ।
ਲਓ ਜੀ, ਇਹ ਬੱਚਾ ਤੇ ਹੋ ਗਏ 5-4 ਕੁ ਦਿਨ।
ਆ ਬੱਚਾ ਜੀ। ਅਜੇ ਨਾੜੂ ਨਾਲ ਉਤਰੇ ਜੀ। ਹਾਂਜੀ, ਆ ਵੇਖੋ।
ਆ ਲਓ, ਹਫਤੇ ਦੇ ਅੰਦਰ ਬਾਹਰ ਹੀ ਹੈ।
ਹਾਂਜੀ ਹਾਂਜੀ।
ਲਓ ਜੀ, ਹਫਤੇ ਦੇ ਅੰਦਰ ਬਾਹਰ ਮਗਰ ਬੱਚਾ ਦੋਸਤੋ, ਜਿਹੜੀ ਆਪਾਂ ਤੁਹਾਨੂੰ ਅਗਲੀ ਵੈੜ ਦਿਖਾ ਰਹੇ ਹਾਂ। ਸਾਹੀਵਾਲ ਅੰਗ ਦੇ ਵਿੱਚ ਆ, ਸੂਆ ਕੋਈ ਵੀਰ ਦੂਜਾ ਮੰਨ ਲੇ, ਹੋਊਗਾ ਦੂਜਾ ਕਿ ਤੀਜਾ?
ਦੂਜਾ ਸੂਆ, ਦੂਜਾ ਸੂਆ ਪਿਓਰ ਸੂਈ ਹੈ ਨਾਲ, ਦੂਜਾ ਸੂਆ।
ਦੂਜਾ, ਠੀਕ ਆ। ਤੇ ਬੌਲਾ ਜਗਰਾਜ ਕਿੰਨਾ ਕੁ ਹੋਣੇ ਦੇ ਥੱਲੇ ਆ?
ਇਸ ਲਈ ਹੋਊਗਾ 14 ਕਿਲੋ ਜਿਹੜਾ ਤਿਆਰ ਹੋਊਗਾ।
14 ਕਿਲੋ।
ਹਾਂਜੀ।
ਲਓ ਜੀ, 14 ਕਿਲੋ ਦੋਸਤੋ ਬੌਲੇ ਤੇ ਆ।
ਠੰਡੀ ਸੀਲ ਸੱਗ ਬਹੁਤ ਜ਼ਿਆਦੀ ਹੈ, ਜੂੜ ਪਾ ਕੇ ਜਿਵੇਂ ਮਰਜ਼ੀ ਥੱਲੇ ਬੈਠ ਰਹੇ ਨਹੀਂ ਵੀ ਕਈ ਸਾਹੀਵਾਲ ਗਰਮ ਹੁੰਦੀ ਆ।
ਠੀਕ ਹੈ ਜੀ। ਸੋ ਬੌਲਾ ਮੰਨ ਲਏ ਕੋਈ ਵੀਰ, ਕੱਚਾ ਬੌਲਾ ਮੰਨ ਲਏ ਦੋਸਤੋ ਕੋਈ, ਹਨਾ, ਕਿਉਂਕਿ ਹਫਤੇ ਦੇ ਅੰਦਰ ਬਾਹਰ ਆ, ਹੋ ਸਕਦਾ ਪੰਜਵੇਂ ਦਿਨ 'ਚ ਹੋਵੇ, ਹੋ ਸਕਦਾ ਵੀ ਛੇਵੇਂ ਦਿਨ 'ਚ ਹੋਵੇ।
ਹਾਂਜੀ, ਉਹ ਬਾਕੀ ਉਹ ਅਗਲੇ ਦੀ।
ਸੋ ਕੋਈ ਕੱਚਾ ਬੌਲਾ ਮੰਨ ਕੇ ਇੱਕ ਸਟਾਰਟਿੰਗ ਤੋਂ ਤੁਸੀਂ ਜਿਹੜਾ ਦੁੱਧ ਕੋਈ ਵੀਰ ਕਾਊਂਟ ਕਰ ਸਕਦਾ।
ਤੇ ਬਾਕੀ ਇੱਕੋ ਜਿਹਾ ਬਿਲਕੁਲ ਬਖਾਲਾ ਬਖਾਲਾ ਬਖੂਲਾ ਜਿਹੜਾ ਦੋਸਤੋ, ਪੱਧਰ ਫਾੜੀ ਵਾਲਾ ਚੱਡਾ, ਇੱਕੋ ਜਿਹਾ ਬਖਾਲਾ। ਤੇ ਸਿਹਤ ਵਾਲੇ ਪਾਸਿਓਂ ਵੇਖੀਏ, ਬਾਡੀ ਬਣਤਰ ਦੀ ਵੇਖੀਏ ਤੇ ਬਿਲਕੁਲ ਨਿੱਗਰ ਆ ਜਿੰਨੀ ਵੀ ਆ, ਠੀਕ ਆ। ਸੂਸਵਾ ਦੇ ਵਿੱਚ ਆਇਆ ਪਸ਼ੂ ਨਾਰਮਲੀ ਦੋਸਤੋ ਹਫਤਾ ਖੰਡ ਲੈ ਹੀ ਜਾਂਦਾ ਸਿੱਧੇ ਸੁੱਧੇ ਹੋਣ ਦੇ ਵਿੱਚ। ਆਹ ਤੁਸੀਂ ਵੇਖੋ ਥਣ ਦੇ ਵਾ, ਇੱਧਰ ਕਰੋ ਚੈੱਕ, ਆਹ ਲਓ। ਠੀਕ ਹੈ ਜੀ, ਠੀਕ ਹੈ ਬਈ। ਹਾਂ, ਮੋੜ ਲਓ ਕਰਨ ਬਾਈ। ਕੱਦ ਕੁੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਦੋਸਤੋ ਗਿਣਤੀ ਕਰ ਸਕਦੇ ਆ। ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਕੋਈ ਮੰਨ ਕੇ ਸੌਦਾ ਕਰ ਸਕਦਾ।
ਬਾਕੀ ਦੁੱਧ 20 ਕਿਲੋ ਪਾ ਜੂ ਵੱਛੀ। ਜੰਮੀ ਪਲੀ ਚੰਗੀ।
ਆ ਲਓ। ਠੀਕ ਆ ਜਗਰਾਜ, ਇਹਦਾ ਫਿਰ ਲੈਣ ਦੇਣ ਕੀ ਰਹੂਗਾ?
ਇਹਦਾ ਮੁੱਲ 65, 63,000 ਦੀ ਵੱਛੀ ਦੇ ਦਾਂਗੇ।
ਹਾਂ, 63,000 ਦੀ।
ਹਾਂਜੀ।
ਠੀਕ ਆ ਜੀ। ਮੁੱਲ 65,000, 65,000 ਆ ਦੋਸਤੋ, 63,000 ਦੀ ਜਿਹੜੀ ਆ ਲੈਣ ਦੇਣ ਵਾਲੀ ਗੱਲਬਾਤ ਵੀਰਾਂ ਦਾ ਵੀ 63,000 ਦੀ ਇਹ ਵੱਛੀ ਦੇਵਾਂਗੇ। ਸੋ ਬਾਕੀ ਆਓ, ਆਪਦਾ ਮੇਰਾ ਵੀਰ ਚੋਵੋ, ਨਰਕ ਪਰਖ ਕਰੋ। ਥੋੜਾ ਬਾਦਾ ਕੋਈ ਗੁੰਜਾਇਸ਼ ਮੌਕੇ ਤੇ ਹੋਈ ਤਾਂ ਹੋਰ ਵੀ ਮਾਨਤਾਨ ਹੋ ਜਾਊਗਾ, ਦੂਰੋਂ ਨੇੜੋਂ ਆਏ ਦਾ।
ਹਾਂਜੀ, ਤਸੱਲੀ ਕਰਿਆ। ਉਹ ਵਿੱਚੋਂ ਲੈਸ ਕਰ ਦਾਂਗੇ ਥੋੜਾ ਘਣਾ ਕੋਈ।
ਠੀਕ ਆ, ਦੂਰੋਂ ਨੇੜੋਂ ਆਏ ਦਾ ਮਾਨਤਾਨ ਹੋਰ ਵੀ ਹੋ ਜਾਊਗਾ।
ਹਾਂਜੀ ਹਾਂਜੀ
ਤੇ ਅਗਲੀ ਵੈੜ ਜਿਹੜੀ ਜਗਰਾਜ ਆਪਣੇ ਕੋਲ ਲਾਸਟ ਵਿੱਚ ਹੀ ਆ।
ਹਾਂਜੀ।
ਠੀਕ ਆ ਜੀ। ਤੇ ਇਹਦਾ ਸੂਆ ਵੀਰ ਕਿੰਨਵਾਂ?
ਇਹ ਵੀ ਦੂਜੇ ਸੂਏ।
ਲਓ ਜੀ,
ਇਹਦੀ ਆ ਵੱਛੀ ਜੇ ਕਾਲੀ ਆਵੇ, ਅਜੇ ਨਾੜੂ ਨਾਲ ਜੇ।
ਦੂਜਾ ਸੂਆ, ਮਗਰ ਲਓ, ਮਗਰ ਵੱਛੀ ਆ, ਫੀਮੇਲ ਕਾਫ ਆ।
ਹਾਂਜੀ।
ਠੀਕ ਆ। ਸੋ ਮਗਰ ਵੱਛੀ ਆ, ਨਾੜੂ ਬਿਲਕੁਲ ਜਿਹੜਾ ਦੋਸਤੋ ਬੱਚੇ ਦੇ ਨਾਲ ਆ।
ਇਹ ਵੀ ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ ਇਹਨੂੰ।
ਪੰਜਵੇਂ ਛੇਵੇਂ ਦਿਨ ਦੇ ਵਿੱਚ ਚੱਲ ਰਿਹਾ ਹੁਣ।
ਹਾਂਜੀ।
ਸੂਆ ਤੇ ਸੂਆ ਦੂਜਾ ਹੀ ਹੈ ਨਾ?
ਦੂਜਾ ਸੂਆ।
ਠੀਕ ਆ। ਤੇ ਜਿਹੜਾ ਹੁਣ ਬੌਲਿਓਂ ਬਾਹਰ ਹੀ ਆ ਗਈ, ਬੌਲਾ ਹੁਣ ਕਿੰਨਾ ਕੁ ਜਾਂ ਦੁੱਧ ਕਿੰਨਾ ਕੁ ਹੋਊਗਾ ਸਟਾਰਟਿੰਗ ਤੇ?
ਇਹ ਸਾਲ ਦੁੱਧ ਹੋਊਗਾ 13 ਕਿਲੋ ਹੁਣ ਤਿਆਰ ਜਿਹੜਾ।
13।
ਹਾਂਜੀ।
ਹਾਂ, ਲਓ ਜੀ।
ਬਾਕੀ 16 16 17 ਕਿਲੋ ਵੱਛੀ ਦੁੱਧ ਪਾਊਗੀ।
ਠੀਕ ਹੈ ਜੀ। ਲਓ ਵੀ ਦੋਸਤੋ, HF ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ ਤੁਸੀਂ ਅੰਗ ਮੰਨ ਸਕਦੇ ਜਿਹਨੂੰ। ਠੀਕ ਆ।
ਥਣ ਥੁਣ ਬਹੁਤ ਚੰਗਾ ਲੱਗਾ।
ਤੇ ਬਲੈਕ ਰੰਗ ਆ ਲਓ ਜੀ। ਠੀਕ ਆ। ਸੋ ਥਣ ਥੁਣ ਵੀ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਤੇ ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਵੱਛੀ ਸੂਈ ਆ, ਮਗਰ ਵੀ ਵੱਛੀ ਆ, ਆਪ ਵੀ ਦੋਸਤੋ ਬਿਲਕੁਲ ਨਵੀਂ ਆ, ਆਪ ਵੀ ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਠੀਕ ਆ। ਆਹ ਮੂੰਹ ਮੱਥੇ ਦੀ ਆ, ਫੇਸ ਕੁਆਲਿਟੀ ਇਹਦੀ। ਤੇ ਆਹ ਥਣ ਲੇਵਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ ਥੋੜਾ ਜਿਹਾ। ਆਹ ਕਰੋ ਚੈੱਕ, ਤੋਰ ਲਓ ਕਰਨ।
ਹੌਲੀ ਲਿਆ। ਚਵਾ ਚੂ ਬਾਕੀ ਬਹੁਤ ਚੰਗਾ ਇਹਦਾ।
13 ਕਿਲੋ ਤੇ ਚੱਲਦੀ ਪਈ ਹੁਣ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਸੋ ਜਗਰਾਜ, ਇਹਦੀ ਫਿਰ ਕੀਮਤ ਕੀ ਕੀਤੀ, ਮੁੱਲ ਮੰਨ ਲਓ ਕੀ ਡਿਮਾਂਡ ਕੀ?
ਇਹਦਾ 48,000 ਰੁਪਈਆ ਤੇ 45,000 ਦੀ ਦੇ ਦਿਆਂਗੇ।
45 ਦੀ?
ਹਾਂਜੀ।
ਠੀਕ ਆ ਜੀ, ਥੋੜਾ ਬਹੁਤਾ ਕਰ ਦਿਓ ਲੈਸ।
ਉਹਦੇ ਵਿੱਚੋਂ ਕੋਈ ਕਰਦਾ ਕੋਈ ਮਾਨਤਾ ਨਾ ਉਹ ਕੋਈ ਗੱਲ ਨਹੀਂ, ਉਹ ਸਾਰੀਆਂ ਹੀ ਕਰਾਂਗੇ।
ਕਰ ਦਿਓ, ਕਰ ਦਿਓ ਮਾਨਤਨ। ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਵੀ ਆਪਾਂ ਹਾਂਜੀ।
ਸੱਜਣ ਆਪਣਾ ਭੈਣ ਭਰਾ ਜੁੜਿਆ ਤੇ ਕੋਈ 2 400 500 ਦੇ ਕਰਕੇ ਨਾਰਾਜ਼ ਨਾ ਹੋਵੇ।
ਨਹੀਂ ਨਹੀਂ, ਆਪਾਂ 1000 ਤਾਂ ਵੀ ਨਹੀਂ ਕਦੀ ਗਾਹਕ ਮੁੜਨ ਦਿੱਤਾ।
ਮਾਨਤਨ ਕਰ ਦਿਓ। ਬਿਲਕੁਲ ਜੀ, ਬਿਲਕੁਲ। ਕਿਉਂ ਦੂਰ ਦਰਾਡਾ ਥੋੜਾ ਤੁਹਾਨੂੰ ਪਤਾ ਵੀ ਆਪਾਂ ਵੀ ਚਲੋ ਮਾਲ ਲੱਭਣ ਜਾਂਦੇ ਆ।
ਹਾਂਜੀ ਹਾਂਜੀ।
ਦੂਰ ਦਰਾਡੇ ਆਪਾਂ ਨੂੰ ਵੀ ਜਾਣਾ ਪੈਂਦਾ, ਅੱਗੋਂ ਵੀ ਕੋਈ ਬੜਾ ਸ਼ੌਂਕ ਨਾਲ ਬੰਦਾ ਮਾਨ ਨਾਲ ਹੀ ਆਉਂਦਾ।
ਹਾਂਜੀ ਹਾਂਜੀ।
ਤੇ ਜ਼ਰੂਰ ਜਿੰਨਾ ਵੀ ਹੋ ਸਕਿਆ।
ਹਾਂਜੀ ਹਾਂਜੀ। ਕੋਈ
ਤੇ ਇਹ ਆਪਣੇ ਕੋਲ ਅੱਜ ਐਨੀਮਲ ਸੀਗੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, 6 ਵਹਿੜਾਂ ਤੇ ਇੱਕ ਝੋਟੀ ਸੀਗੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਅੱਜ ਜਿਹੜੇ ਪਸ਼ੂ ਆਪਾਂ ਤੁਹਾਨੂੰ ਇਹ ਦਿਖਾਤੇ ਆ, ਇਹ ਵੀਰ ਦੇ ਕੋਲ ਮੌਜੂਦ ਆ, ਅਵੇਲੇਬਲ ਨੇ ਅੱਜ। ਤੇ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਤੁਸੀਂ ਵੇਰਵਾ ਪਾਤਾ, ਆਪਾਂ ਤੁਹਾਨੂੰ ਦੋਸਤੋ ਡਿਟੇਲ ਦੇਤੀ ਆ, ਉਸੇ ਵਿਸ਼ੇਸ਼ ਤੌਰ ਤੇ ਉਸ ਪਸ਼ੂ ਦੀ ਗੱਲਬਾਤ ਕਰ ਸਕਦੇ ਜੀ। ਆਪਣਾ ਪਸ਼ੂ ਜਿਹੜਾ ਦੋਸਤੋ ਘਰ ਆਣ ਕੇ ਤੁਸੀਂ 2 ਟਾਈਮ ਚੋਲੋ, 4 ਟਾਈਮ ਚੋਲੋ, ਹਰ ਵਾਰ ਆਪਣੀ ਰਿਕੁਐਸਟ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਆਪਦੀ ਨਰਕ ਪਰਖ ਜ਼ਰੂਰ ਕਰ ਲਿਆ ਕਰੋ, ਠੀਕ ਆ। ਕੋਈ ਆਨਲਾਈਨ ਮੰਗਾ ਰਿਹਾ, ਤੁਸੀਂ ਮਾਲਕ ਦੇ ਓਨਰ ਦੇ ਬਿਲਕੁਲ ਵਿਸ਼ਵਾਸ ਤੇ, ਠੀਕ ਆ ਜੀ, ਵੀ ਚੀਜ਼ ਮੰਗਾ ਸਕਦੇ ਜੀ। ਤੇ ਜਗਰਾਜ, ਨੰਬਰ ਬੋਲ ਦਈਏ ਆਪਣੇ।
95929।
ਹਾਂਜੀ।
95392।
ਠੀਕ ਹੈ ਜੀ।
97817 78140।
ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰਾਜ ਸਿੰਘ, ਪਿੰਡ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।